ਦੇਖੋ, ਅੱਜ ਜਿਹੜਾ ਸਟੇਟ ਵੱਲੋਂ ਇੱਕ ਐਪਲੀਕੇਸ਼ਨ ਆਈ ਹੈ ਕਿ ਅਸੀਂ ਪੁਲਿਸ ਰਿਮਾਂਡ ਸਾਨੂੰ ਨਹੀਂ ਚਾਹੀਦਾ ਤੇ ਇਹਨਾਂ ਨੂੰ ਜੁਡੀਸ਼ੀਅਲ ਭੇਜਿਆ ਜਾਵੇ। ਸੋ ਮਾਣਯੋਗ ਅਦਾਲਤ ਨੇ ਜਿਹੜਾ ਇਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ ਗਿਆ ਹੈ। ਪਰ ਜਿਹੜਾ ਦੋ ਵਾਰ ਇਹਨਾਂ ਨੇ ਰਿਮਾਂਡ ਲਿਆ ਸੀ, ਪਹਿਲੇ 4 ਦਿਨ ਦਾ, ਫਿਰ 3 ਦਿਨ ਦਾ, ਤਾਂ ਉਹ 7 ਦਿਨ ਜਿਹੜੇ ਪੁਆਇੰਟ ਤੇ ਰਿਮਾਂਡ ਲਿਆ ਸੀ, ਉਹ ਚੀਜ਼ ਤੋਂ ਕੁਝ ਵੀ ਬਰਾਮਦ ਨਹੀਂ ਹੋਇਆ। ਮੈਂ ਪਹਿਲੇ ਦਿਨ ਵੀ ਇਹੀ ਗੱਲ ਕਹੀ ਸੀ, ਨਾ ਕਾਲ ਡਿਟੇਲ, ਨਾ ਮੋਬਾਈਲ। ਜਿਹੜਾ ਦੂਸਰੀ ਵਾਰ ਇਹਨਾਂ ਨੇ ਕਿਹਾ ਸੀ ਇੱਕ ਬਹੁਤ ਵੱਡੀ ਫੌਜ ਬਣੀ ਹੋਈ ਹੈ, ਇੰਡੀਅਨ ਸਟੇਟ ਨੂੰ ਖਤਰਾ ਹੈ, ਮੇਰੇ ਦੇਖਣ 'ਚ ਕੋਈ ਵੈਪਨ, ਕੋਈ ਟੈਂਕ, ਕੋਈ ਇਹੋ ਜਿਹੀ ਮਸ਼ੀਨਰੀ ਉਹ ਬਰਾਮਦ ਨਹੀਂ ਹੋਈ। ਜੋ ਮੈਂ ਕਹੂੰਗਾ, ਸਟੇਟ ਨੇ ਇੱਕ ਬੇਤੁਕੀ ਗੱਲ, ਇਸ ਗੱਲ ਨੂੰ ਬਹੁਤ ਉੱਪਰ ਕਰਨ ਦੇ ਲਈ, ਇਹਨਾਂ ਚਿਹਰਿਆਂ ਨੂੰ ਡੀਫੇਮ ਕਰਨ ਦੇ ਲਈ ਜੋ ਸਟੇਟ ਵੱਲੋਂ ਇੱਕ ਸਿਸਟਮ ਬਣਾਇਆ ਗਿਆ ਸੀ, ਉਸ ਦੇ ਉੱਪਰ ਸਟੇਟ ਅੱਜ ਫੇਲ ਹੋਈ ਹੈ।
ਕਿੱਥੇ ਰੱਖਿਆ ਗਿਆ? ਰੱਖਿਆ ਕਿੱਥੇ ਗਿਆ ਨਾ?
ਨਹੀਂ, ਰੱਖਿਆ ਤਾਂ ਉਹਨਾਂ ਨੇ ਆਪਦੀ, ਚਲੋ ਜਿੱਥੇ ਵੀ ਉਹਨਾਂ ਨੇ ਇਨਵੈਸਟੀਗੇਸ਼ਨ ਕਰਨੀ ਉਹ ਜਗ੍ਹਾ ਬਾਰੇ ਤਾਂ।
ਕਿੱਥੇ ਭੇਜਿਆ ਗਿਆ?
ਹੁਣ ਇਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਭੇਜੇਗਾ। ਜੇਲ੍ਹ ਬਾਰੇ ਇਹਨਾਂ ਨੇ ਡਿਸਾਈਡ ਕਰਨਾ, ਉਹ ਜੇਲ੍ਹ ਕਿਹੜੀ ਚ, ਜਿਹੜੀ ਚ ਇਹਨਾਂ ਨੂੰ ਸਿਕਿਉਰਿਟੀ ਬੈਟਰ ਲੱਗੂਗੀ, ਉਸੇ ਜੇਲ੍ਹ 'ਚ ਭੇਜਣਾ।
ਕੋਈ ਰਿਕਵਰੀ ਹੋਈ ਇਹਨਾਂ ਕੋਲ?
ਮੈਂ ਤੁਹਾਨੂੰ ਪਹਿਲੇ ਦਿਨ ਹੀ ਕਿਹਾ ਸੀ, 7 ਦਿਨ ਪਹਿਲਾਂ ਕਿਹਾ ਸੀ, ਇਹਨਾਂ 'ਚ ਕੋਈ ਰਿਕਵਰੀ ਨਹੀਂ ਇਹਨਾਂ ਕੇਸਾਂ 'ਚ ਹੋਣੀ। 2 ਸਾਲ ਦੇ ਬਾਅਦ ਰਿਕਵਰੀ ਹੋਣੀ ਵੀ ਇੱਕ ਮਜ਼ਾਕ ਹੁੰਦਾ ਹੈ। ਇਹ ਸਟੇਟ ਕਰਾ ਰਹੀ ਸੀ, ਸਟੇਟ ਡੀਫੇਮ ਕਰ ਰਹੀ ਸੀ। ਇੱਕ ਨਵੀਂ ਪਾਰਟੀ ਬਣੀ ਹੈ, ਉਹਨਾਂ ਦੇ ਵਿੱਚ ਉਹਨਾਂ ਨੂੰ ਬਿਲਕੁਲ ਹੌਸਲੇ ਉਹਨਾਂ ਨੇ ਥੱਲੇ ਸੁੱਟਣੇ ਸੀ ਕਿ ਅਸੀਂ ਉਹ ਕਰਤਾ, ਲੋਕ ਡਰ ਜਾਣ। ਪਰ 7 ਦਿਨਾਂ ਦੇ ਰਿਮਾਂਡ ਦੇ ਵਿੱਚ ਜੋ ਮੈਂ ਪਹਿਲੇ ਦਿਨ ਗੱਲ ਕਹੀ ਸੀ, 7 ਦਿਨਾਂ ਬਾਅਦ ਉਹੀ ਹੋਈ ਹੈ। ਕੋਈ ਰਿਕਵਰੀ ਨਹੀਂ, ਕੋਈ ਫੌਜ ਨਹੀਂ ਸੀ, ਕੋਈ ਇੰਡੀਅਨ ਸਟੇਟ ਨੂੰ ਡਰ ਨਹੀਂ ਸੀ, ਪਰ ਇੱਕ ਸਟੇਟ ਦਾ ਇੱਕ ਹਊਆ ਬਣਾਇਆ ਹੋਇਆ ਸੀ। ਹੋਰ ਇਸ ਕੇਸ ਦੇ ਵਿੱਚ ਕੁਝ ਵੀ ਨਹੀਂ।
ਪੱਪਲਪ੍ਰੀਤ ਤੇ ਅੰਮ੍ਰਿਤਪਾਲ ਹੋਰਾਂ ਦਾ ਵੀ ਐਨਐਸਏ ਖਤਮ ਹੋਣ ਜਾ ਰਿਹਾ।
ਦੇਖੋ, ਪੱਪਲਪ੍ਰੀਤ ਦਾ ਮੈਨੂੰ ਲੱਗਦਾ ਸ਼ਾਇਦ 9-10 ਅਪ੍ਰੈਲ ਹੈ, ਭਾਈ ਅੰਮ੍ਰਿਤਪਾਲ ਦਾ ਮੈਨੂੰ ਲੱਗਦਾ 22 ਜਾਂ 23 ਅਪ੍ਰੈਲ ਹੈ। ਉਹ ਅੱਗੇ ਹੈ, ਉਹਦੇ ਬਾਰੇ ਆਪਾਂ ਕਹੀਏ ਐਨਐਸਏ ਖਤਮ ਕਰਤੀ ਜਾਂ ਕਰਨੀ ਹੈ, ਉਹ ਜੇ ਸਟੇਟ ਦੇ ਸੋਚਣਾ ਹੈ, ਪਰ ਸਾਨੂੰ ਉਮੀਦ ਹੈ ਕਿ ਉਹ ਖਤਮ ਹੋ ਜਾਏ।
ਤੁਸੀਂ ਪ੍ਰਿਪੇਅਰ ਹੋ?
ਕਿਸ ਪੁਆਇੰਟ ਤੇ?
ਮਤਲਬ ਲੜਨ ਲਈ?
ਬਿਲਕੁਲ, ਅਸੀਂ ਲੜਾਂਗੇ ਜਦ ਤੱਕ ਕੇਸ ਚੱਲਦੇ ਨੇ। ਮੈਂ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਿਹਾ ਕਿ ਬੰਦੇ ਇਨੋਸੈਂਟ ਨੇ, ਸਟੇਟ ਇਸ ਕੇਸ 'ਚ ਫੇਲ ਹੈ। ਸਟੇਟ ਦੇ ਜਾਣ ਬੁੱਝ ਕੇ ਇੱਕ ਸਿਸਟਮ ਤਿਆਰ ਕੀਤਾ ਸੀ ਵਰਲਡ ਦੇ ਵਿੱਚ ਇਹਨਾਂ ਚਿਹਰਿਆਂ ਨੂੰ ਡੀਫੇਮ ਕਰਨ ਦੇ ਲਈ।
ਅਸੀਂ ਜਿਹੜੀਆਂ ਅੱਜ 8 ਦੋਸ਼ੀ ਜਿਹੜੇ ਅਸੀਂ ਕੋਰਟ 'ਚ ਪੇਸ਼ ਕੀਤੇ ਸੀਗੇ ਜੀ 39 ਨੰਬਰ ਕੇਸ ਦੇ ਵਿੱਚ, ਔਰ ਮਾਨਯੋਗ ਅਦਾਲਤ ਨੇ 14 ਦਿਨ ਦੇ ਜੁਡੀਸ਼ੀਅਲ ਹਵਾਲਾਤ ਦੇ ਉਹਨਾਂ ਦੇ ਆਰਡਰ ਕੀਤੇ ਨੇ। ਉਹਨਾਂ ਨੂੰ ਅਸੀਂ ਹੁਣ ਜੁਡੀਸ਼ੀਅਲ ਕਸਟਡੀ ਵਿੱਚ ਦੇ ਰਹੇ ਹਾਂ ਜੀ।
ਕੋਈ ਰਿਕਵਰੀ ਸਰ ਹੋਈ ਜਿਹੜੀ?
ਬਿਲਕੁਲ ਜੀ, ਸਾਨੂੰ ਇਸ ਕੇਸ ਨਾਲ ਸੰਬੰਧਿਤ ਜੋ ਜੋ ਚਾਹੀਦਾ ਸੀਗਾ, ਇਹਨਾਂ ਦੀਆਂ ਸੀਡੀਆਰ ਸੀਗੀਆਂ, ਇਹਨਾਂ ਦੀ ਸ਼ਨਾਖਤ ਪਰੇਡ ਸੀਗੀਆਂ, ਮੌਕੇ ਦੀ ਨਿਸ਼ਾਨਦੇਹੀ ਸੀਗੀਆਂ, ਹੋਰ ਵੀ ਇਹਦੇ ਨਾਲ ਸੰਬੰਧਿਤ ਜਿਹੜੇ ਅਹਿਮ ਜਾਣਕਾਰੀਆਂ ਸੀ, ਅਸੀਂ ਉਹ ਆਪਣੀਆਂ ਪੂਰੀਆਂ ਕੀਤੀਆਂ ਜੀ। ਕਿਉਂਕਿ ਅਸੀਂ ਤੁਹਾਨੂੰ ਡਿਸਕਲੋਜ਼ ਇਸ ਕਰਕੇ ਨਹੀਂ ਕਰ ਰਹੇ ਕਿਉਂਕਿ ਇਹ ਤਫਤੀਸ਼ ਦਾ ਮੈਟਰ ਹੈ ਜੀ, ਅਜੇ ਇਹ 'ਚ ਦੋਸ਼ੀ ਗ੍ਰਿਫਤਾਰ ਕਰਨ ਵਾਲੇ ਰਹਿੰਦੇ ਨੇ। ਬੜਾ ਗੰਭੀਰ ਮਸਲਾ ਵਾ ਜੀ, ਇਹਦੇ ਵਿੱਚ ਜੋ ਜੋ ਵੀ ਕਲੀਅਰ ਹੋਊਗਾ, ਆਉਣ ਵਾਲੇ ਸਮੇਂ ਤੁਹਾਨੂੰ ਸਾਰਾ ਕਲੀਅਰ ਹੋ ਜਾਏਗਾ ਜੀ।
ਪੱਪਲਪ੍ਰੀਤ ਤੇ ਅੰਮ੍ਰਿਤਪਾਲ ਭਾਈ ਜੀ ਨੂੰ ਲੈ ਲਿਆ ਜਾ ਰਿਹਾ ਜੀ?
ਜਦੋਂ ਉਹਨਾਂ ਦਾ ਐਨਐਸਏ ਖਤਮ ਹੋਊਗਾ ਜੀ, ਉਹਨਾਂ ਨੂੰ ਵੀ ਇਸ ਕੇਸ ਦੇ ਵਿੱਚ ਅਰੈਸਟ ਕਰਕੇ ਅਸੀਂ ਤਫਤੀਸ਼ ਕਰਾਂਗੇ।